ਸਲੋਕ ਭਗਤ ਕਬੀਰ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਸੰਤ ਮੂਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ। ਰੋਵਤ ਸਾਕਤ ਬਪਰੇ, ਜੋ ਹਾਟੇ ਹਾਟ ਬਕਾਏ। ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਕਬੀਰ ਮਾਇਆ ਡੋਲਨੀ ਪਵਨ ਚ ਘੋਲਣ ਹਾਰ, ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਕਬੀਰ ਮਾਇਆ ਡੋਲਨੀ ਪਵਨ ਬਹੇ ਬਤਾਰ, ਜਿਨ ਬਲੋਇਆ ਤਿਨ ਖਾਇਆ ਅਵਰ ਬਲੋਵਨ ਹਾਰ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰਾ ਬਾਟ। ਕਬੀਰ ਸੁਖ ਨਾਹੀ ਜਗ ਮੈਂ ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੇ ਏਕ ਸਿਓ ਤੇ ਸੁਖ ਪਾਵੇ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਪਾਈਏ ਪੂਰਨ ਪਰਮਾਨੰਦ। ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਚਵਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਤੇਰਾਂ ਸੌ ਚੌਂਹਠ ਤੇ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਕਬੀਰ ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੇ ਸਾਕਤ ਬਪਰੇ ਜੋ ਹਾਟੇ ਹਾਟ ਬਕਾਏ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਜੋ ਪਰਮਾਤਮਾ ਦਾ ਭਗਤ ਹੈ, ਸੰਤ ਹੈ, ਉਸ ਦੇ ਸਵਾਸ ਛੱਡਣ ਦੇ ਉੱਤੇ ਸਾਨੂੰ ਰੋਣਾ ਨਹੀਂ ਚਾਹੀਦਾ, ਕਿਉਂਕਿ ਉਹ ਤਾਂ ਆਪਣੇ ਘਰ ਗਿਆ ਹੈ। ਕਿਉਂਕਿ ਉਹਨਾਂ ਨੇ ਜਿਉਂਦੇ ਜੀ ਸੰਤਾਂ ਨੇ ਇਸ ਦੁਨੀਆ ਨੂੰ ਆਪਣਾ ਘਰ ਸਮਝਿਆ ਨਹੀਂ। ਉਹ ਤਾਂ ਇਹਨੂੰ ਸਹੁਰੇ ਸਮਝਦੇ ਆ, ਪੇਕੇ ਤੇ ਚਲੇ ਗਏ ਉਹ, ਕਿਉਂਕਿ ਇਸ ਮੌਤ ਨੂੰ ਉਹ ਹਮੇਸ਼ਾ ਹੀ ਯਾਦ ਰੱਖਦੇ ਆ ਤੇ ਉਸ ਦੇ ਹੁਕਮ ਦੇ ਵਿੱਚ ਰਹਿੰਦੇ ਹੈ। ਤੇ ਜਦੋਂ ਉਹ ਕਹਿੰਦੇ ਸਰੀਰ ਛੱਡਦੇ ਹੈ ਤਾਂ ਦੁਨੀਆ ਤਾਂ ਐਵੇਂ ਹੀ ਰੋਂਦੀ ਹੈ, ਰੋਣਾ ਹੀ ਨਹੀਂ ਚਾਹੀਦਾ, ਸਤਨਾਮ ਕਰਨਾ ਚਾਹੀਦਾ, ਵਾਹਿਗੁਰੂ ਕਹਿਣਾ ਚਾਹੀਦਾ, ਓਮ ਅੱਲਾ ਕਹਿਣਾ ਚਾਹੀਦਾ, ਕਿਉਂਕਿ ਉਹ ਆਪਣੇ ਘਰ ਘਰ ਜਾਂਦੇ ਹੈ, ਉਹ ਜੀਵਨ ਸਫਲਾ ਕਰਕੇ ਜਾਂਦੇ ਹੈ। ਕਿਉਂਕਿ ਜਿਉਂਦੇ ਜੀ ਉਹਨਾਂ ਨੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾ ਕੇ ਆਪਣੇ ਆਪ ਨੂੰ ਦੁਨੀਆ ਦੇ ਆਸ਼ਾ ਤ੍ਰਿਸ਼ਨਾਵਾਂ ਤੋਂ ਦੂਰ ਕਰ ਲਿਆ ਹੁੰਦਾ ਹੈ। ਰੋਵਤ ਸਾਕਤ ਬਾਪਰੇ ਜੋ ਹਾਟੇ ਹਾਟ ਬਕਾਏ। ਕਹਿੰਦੇ ਰੋਵੋ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਆਪਣੇ ਜੀਵਨ ਦੀ ਬਾਜੀ ਹਾਰ ਦਿੱਤੀ, ਜਿਹੜੇ ਉਸ ਪਰਮਾਤਮਾ ਤੋਂ ਵਿਛੜੇ ਆ। ਵਿਛੜੇ ਕਿਸ ਕਰਕੇ ਸੀ? ਦੁਨੀਆ ਦੀ ਜਾਇਦਾਦ ਇਕੱਠੀ ਕਰਨ ਕਰਕੇ, ਰਿਸ਼ਤੇ ਨਾਤੇ ਬਣਾਉਣ ਕਰਕੇ। ਉਹ ਰਿਸ਼ਤੇ ਨਾਤੇ ਵੀ ਛੱਡ ਗਏ, ਜਾਇਦਾਦ ਵੀ ਛੱਡ ਗਏ, ਜਿਸ ਕੰਮ ਲਈ ਆਏ ਸੀ ਉਹਦੇ ਤੋਂ ਵੀ ਵਿਛੜ ਗਏ। ਸੋ ਅਜਿਹੇ ਬੰਦਿਆਂ ਨੂੰ ਰੋਵੋ ਜਿਹੜੇ ਆਪਣੇ ਘਰ ਗਏ ਹੀ ਨਹੀਂ ਗਏ, ਆਪਣਾ ਘਰ ਹੀ ਉਜਾੜ ਗਏ। ਐਡੀ ਵੱਡੀ ਸਵਾਸਾਂ ਦੀ ਪੂੰਜੀ ਮਿਲੀ, ਹੱਟੇ ਹੱਟ ਬਕਾਏ, ਉਹੀ ਹੱਟੀਆਂ ਪਾਉਂਦੇ ਚਲੇ ਗਏ। ਤੇ ਹੱਟੀ ਕਿਹੜੀ ਪਾਉਣੀ ਸੀ? ਹੱਟੀ ਤਾਂ ਉਹਦੇ ਨਾਮ ਦੀ ਪਾਉਣੀ ਸੀ। ਹਾਣ ਹੱਟ ਕਰ ਆਰਜਾ ਸੱਚ ਨਾਮ ਕਰ ਬਤ, ਸੁਰਤ ਸ਼ਬਦ ਕਰ ਭਾਣ ਸਲ ਤਿਸ ਵਿੱਚ ਤਿਸ ਨਾ ਰੱਖ। ਪਰ ਹੱਟੀਆਂ ਇੱਥੇ ਦੁਨੀਆ ਦੇ ਪਦਾਰਥਾਂ ਦੀਆਂ ਪਾ ਲਈਆਂ। ਸੋ ਕਹਿੰਦੇ ਉਹਨਾਂ ਨੂੰ ਰੋਣਾ ਚਾਹੀਦਾ ਜਿਹੜੇ ਆਪਣੇ ਘਰ ਨਹੀਂ ਜਾਂਦੇ। ਜਿਹੜੇ ਪਰਮਾਤਮਾ ਦੇ ਭਗਤ ਆ, ਸੰਤ ਆ, ਉਹ ਤਾਂ ਆਪਣੇ ਘਰ ਜਾਂਦੇ ਆ, ਉਹ ਤਾਂ ਇਸ ਦੁਨੀਆ ਨੂੰ ਘਰ ਸਮਝਦੇ ਹੀ ਨਹੀਂ। ਇਸੇ ਕਰਕੇ ਦੁਨੀਆ ਤੋਂ ਅਲੱਗ ਰਹਿੰਦੇ, ਉਦਾਸ ਰਹਿੰਦੇ ਆ। ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਣ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਜਿਹੜਾ ਪਰਮਾਤਮਾ ਤੋਂ ਵਿਛੜਿਆ ਹੋਇਆ, ਕਿੱਡੀ ਵੱਡੀ ਗੱਲ ਕਹਿ ਕੇ ਗਏ ਆ। ਉਹ ਕਹਿੰਦੇ ਲਸਣ ਦੀ ਖਾਣ ਵਰਗਾ ਹੈ। ਕਿਸੇ ਵੀ ਪਾਸੇ ਬੈਠੇ ਕਹਿੰਦੇ ਲਸਣ ਦੀ ਇੰਨੀ ਮਹਿਕ ਆਉਂਦੀ ਥੋਮ ਦੀ ਕਿ ਸਾਰੇ ਪਾਸੇ ਹੋ ਜਾਂਦਾ ਵੀ ਕਿਤੋਂ ਇਹਦੀ ਸਮੈਲ ਆ ਰਹੀ ਹੈ। ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਬੰਦਾ ਹੈ, ਉਹ ਜਿੱਥੇ ਮਰਜ਼ੀ ਜਾਵੇ ਉਹਦੇ ਮਨ ਚੋਂ ਜਿਹੜੇ ਬੋਲ ਨਿਕਲਣੇ ਹੈ ਉਹ ਮਾੜੇ ਹੀ ਹੋਣੇ ਹੈ। ਸੋ ਇਸ ਕਰਕੇ ਕਿੱਡੀ ਵੱਡੀ ਇੱਕ ਗੱਲ ਕਹਿ ਗਏ ਕਿ ਪਰਮਾਤਮਾ ਤੋਂ ਵਿਛੜੇ ਬੰਦੇ ਦਾ ਕੋਈ ਵੀ ਹੱਲ ਨਹੀਂ ਹੈ। ਇਸੇ ਕਰਕੇ ਤਾਂ ਉਹ ਕਹਿੰਦੇ ਦੀਨ ਗਵਾਇਆ ਦੁਨੀ ਮੇ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਉਹ ਤਾਂ ਆਪਣੇ ਹੱਥੀਂ ਆਪਣੇ ਆਪ ਕੁਹਾੜਾ ਮਾਰ ਰਿਹਾ ਆਪਣੇ ਪੈਰਾਂ ਤੇ, ਜਿਹੜੇ ਪਰਮਾਤਮਾ ਦਾ ਨਾਮ ਨਹੀਂ ਲੈਂਦੇ। ਕਬੀਰ ਮਾਇਆ ਡੋਲਨੀ ਪਵਨ ਚ ਘੋਲਣ ਹਾਰ। ਕਹਿੰਦੇ ਦੁਨੀਆ ਜਿਹੜੀ ਹੈ ਉਹ ਦੁੱਧ ਦੀ ਚਾਟੀ ਹੈ ਜਿਹਦੇ ਵਿੱਚ ਮਧਾਣੀ ਹੁਣ ਪਵਨ ਦੀ ਪਾਈ ਹੋਈ ਹੈ, ਸਵਾਸਾਂ ਦੀ ਪਾਈ ਹੋਈ ਹੈ। ਇਹ ਸਰੀਰ ਜਿਹੜਾ ਹੈ ਇਹਨੂੰ ਦੁਨੀਆ ਸਮਝ ਲਓ, ਇਹ ਦੁੱਧ ਦੀ ਮਟਕੀ ਸਮਝ ਲਈਏ ਤਾਂ ਇਹਦੇ ਵਿੱਚ ਜਿਹੜੇ ਸਵਾਸ ਆ ਰਹੇ ਹੈ ਉਹ ਰਿੜਕਣਾ ਉਹਨਾਂ ਨੂੰ। ਜੇਕਰ ਉਹ ਰਿੜਕਣਗੇ ਰਿੜਕਣ ਦਾ ਮਤਲਬ ਹੈ ਕਿ ਪਰਮਾਤਮਾ ਦਾ ਸਿਮਰਨ ਏਦਾਂ ਕਰਨਾ ਕਿ ਤੁਹਾਡੇ ਕੰਨਾਂ ਦੇ ਰਾਹੀਂ ਹਿਰਦੇ ਤੱਕ ਪਹੁੰਚੇ ਸੁਣ ਕੇ, ਜਿਹੜਾ ਤੁਹਾਡੀ ਰਸਨਾ ਨੇ ਜਪਣਾ, ਤੇ ਅੰਦਰ ਤੁਹਾਡੇ ਜਿਹੜਾ ਹੈ ਉਹ ਅਨਹਦ ਬਾਜੇ ਜਿਹੜੇ ਆ ਵੱਜਦੇ ਤੁਹਾਨੂੰ ਸੁਣਨੇ ਹੈ, ਕਿਉਂਕਿ ਇਸ ਪਵਨ ਦੇ ਚੱਲਦਿਆਂ ਹੀ ਆਪਾਂ ਸੁਣਨੇ ਹੈ। ਸੰਤਾਂ ਮਾਖਣ ਖਾਇਆ ਛਾਛ ਪੀਆ ਸੰਸਾਰ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਪਰ ਇਹ ਉਹੀ ਕਰਦੇ ਆ ਜਿਹੜੇ ਸੰਤ ਲੋਕ, ਅਦਰਵਾਈਜ਼ ਬਾਕੀ ਦੇ ਲੋਕ ਤਾਂ ਇਹ ਜਿਹੜੀ ਦੁਨੀਆ ਦੀ ਉਹ ਲੱਸੀ ਕਹਿ ਗਏ ਬਾਕੀ ਦੇ ਲੋਕਾਂ ਨੂੰ ਕਿ ਦੁਨੀਆ ਦੇ ਵਿੱਚ ਜਿਹੜੇ ਮਸਤ ਹੋਏ ਆ ਉਹ ਤਾਂ ਲੱਸੀ ਪੀਂਦੇ ਫਿਰਦੇ ਆ। ਅਸਲੀ ਦੁੱਧ ਰਿੜਕਣ ਤੋਂ ਜਿਹੜਾ ਮੱਖਣ ਹੋਣਾ ਸੀ ਉਹ ਕਹਿੰਦੇ ਸੰਤ ਖਾ ਗਏ, ਬਾਕੀ ਦੁਨੀਆ ਤਾਂ ਛਾਛ ਪੀਂਦੀ ਫਿਰਦੀ। ਵਿਚਾਰਨ ਦੀ ਗੱਲ ਹੈ ਕਿ ਉਸ ਦੇ ਭਗਤ ਜਿਹੜੇ ਹੈ ਉਹਨਾਂ ਨੂੰ ਜ਼ਿੰਦਗੀ ਦਾ ਜਿਹੜਾ ਮਨੋਰਥ ਹੈ ਕਿ ਪ੍ਰੀਤ ਪ੍ਰਮਾਤਮਾ ਦੇ ਨਾਲ ਲਾਉਣੀ ਹੈ, ਬਾਕੀ ਦੁਨੀਆ ਜਿਹੜੀ ਝੂਠੀ ਹੈ। ਇਸੇ ਕਰਕੇ ਉਹ ਬਾਕੀ ਦੀ ਦੁਨੀਆ ਨੂੰ ਤਾਂ ਛਾਛ ਕਹੀ ਜਾਂਦੇ ਹੈ, ਤੇ ਜਿਹੜੇ ਉਹਦੇ ਨਾਲ ਜੁੜੇ ਹੈ ਉਹਨਾਂ ਨੂੰ ਕਹਿੰਦੇ ਮੱਖਣ ਤਾਂ ਇਹਨਾਂ ਨੇ ਖਾਣਾ, ਬਾਕੀ ਇਹਨਾਂ ਤਾਂ ਲੱਸੀ ਪੀਣੀ ਹੈ। ਕਬੀਰ ਮਾਇਆ ਡੋਲਣੀ ਪਵਨ ਬਹੇ ਹਿਵ ਧਾਰ। ਇਹ ਕਹਿੰਦੇ ਦੁਨੀਆ ਜਿਹੜੀ ਹੈ ਇਹ ਦੁੱਧ ਦੀ ਚਾਟੀ ਹੈ, ਤੇ ਜਿਹੜੇ ਇਹਦੇ ਵਿੱਚ ਸਵਾਸ ਆ ਰਹੇ ਹੈ ਉਹ ਕਹਿੰਦੇ ਬੜੀ ਠੰਡਕ ਹੈ ਉਹਨਾਂ ਦੇ ਵਿੱਚ, ਜਿਵੇਂ ਪਹਾੜਾਂ ਤੋਂ ਠੰਡੀ ਹਵਾ ਚੱਲ ਰਹੀ ਹੁੰਦੀ। ਜਿਨ ਬਲੋਇਆ ਤਿਨ ਖਾਇਆ ਅਬਰ ਬਲੋਵਨਹਾਰ। ਜਿਨ੍ਹਾਂ ਨੇ ਇਸ ਸਵਾਸਾਂ ਦੇ ਨਾਲ ਇਸ ਚਾਟੀ ਦੇ ਵਿੱਚ ਦੁੱਧ ਨੂੰ ਇਸ ਤਰੀਕੇ ਦੇ ਨਾਲ ਰਗੜ ਲਿਆ, ਉਸ ਨੂੰ ਰਿੜਕ ਲਿਆ ਕਿ ਸਵਾਸ ਸਵਾਸ ਜਿਹੜਾ ਧੁੰਨੀ ਤੋਂ ਉੱਠ ਕੇ ਹਿਰਦੇ ਤੱਕ ਪਹੁੰਚੇ, ਗਲੇ ਤੱਕ ਪਹੁੰਚੇ। ਪਰਮਾਤਮਾ ਜਿਹੜਾ ਈੜਾ ਪਿੰਗਲਾ ਔਰ ਸੁਖਮਨਾ ਤੀਨ ਬਸੇ ਇੱਕ ਥਾਈ, ਉੱਥੇ ਪਹੁੰਚ ਜਾਵੇ ਜਿੱਥੇ ਈੜਾ ਪਿੰਗਲਾ ਤੇ ਸੁਖਮਨਾ ਦਾ ਮੇਲ ਹੈ, ਔਰ ਉਸ ਤੋਂ ਅੱਗੇ ਦਸਵਾਂ ਦਵਾਰ ਹੈ। ਜਿਨ ਬਲੋਇਆ ਤਿੰਨ ਖਾਇਆ ਅਵਰ ਬਲੋਵਨਹਾਰ। ਬਾਕੀ ਤਾਂ ਕਹਿੰਦੇ ਰਿੜਕਦੇ ਚਲੇ ਗਏ, ਸਾਹ ਆਈ ਜਾਂਦੇ ਜਾਈ ਜਾਂਦੇ ਹੈ, ਕੋਈ ਫਾਇਦਾ ਨਹੀਂ, ਕਿਉਂਕਿ ਅੰਦਰ ਕੋਈ ਅਸਰ ਹੀ ਹੈ ਨਹੀਂ। ਉਹ ਬਾਹਰਲੀ ਦੁਨੀਆ ਦੇ ਵਿੱਚ ਮਸਤ ਹੈ, ਪਰ ਸੰਤ ਜਿਹੜੇ ਹੈ ਉਹ ਅੰਦਰ ਆਪਣੇ ਇਸ ਸਰੀਰ ਦੇ ਵਿੱਚ ਇਹਨਾਂ ਸਵਾਸਾਂ ਦੀ ਪੂੰਜੀ ਦੇ ਨਾਲ ਇਸ ਨੂੰ ਰੜਕ ਰਹੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਰਹੇ ਹੈ, ਉਸ ਦੇ ਅੰਮ੍ਰਿਤ ਨੂੰ ਪੀ ਰਹੇ ਹੈ। ਅੰਮ੍ਰਿਤ ਜਿਹੜਾ ਅੰਦਰ ਜਿਹੜਾ ਹਰ ਟਾਈਮ ਚੋ ਰਿਹਾ, ਲੇਕਿਨ ਪੀਂਦੇ ਉਹ ਹੀ ਹੈ ਜਿਹੜੇ ਭਾਗਾਂ ਵਾਲੇ ਹੈ, ਦੂਸਰਿਆਂ ਨੇ ਪੀਣਾ। ਕਬੀਰ ਮਾਇਆ ਚੋਰਟੀ ਮੁੱਛ ਮੁਸਲਾਵੇ ਹਾਟ, ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰਾ ਬਾਟ। ਕਹਿੰਦੇ ਵੀ ਜਿਹੜੀ ਮਾਇਆ ਹੈ ਇਹ ਇੰਨੀ ਚੋਰਨੀ ਹੈ, ਇੰਨੀ ਮੋਮੋ ਠਗਣੀ ਹੈ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਉਹਨੂੰ ਲੱਗਦਾ ਲੈ ਬਈ ਇੱਕ ਕੋਠੀ ਪਾ ਲਈ, ਦੋ ਪਾ ਲਈਆਂ, ਚਾਰ ਕਾਰਾਂ ਲੈ ਲਈਆਂ, ਜਹਾਜ਼ ਲੈ ਲਿਆ, ਫੈਕਟਰੀ ਲਾ ਲਈ, ਇੰਡਸਟਰੀ ਲਾ ਲਈ, ਆਹ ਮੇਰਾ ਹੋ ਗਿਆ, ਧੀਆਂ ਪੁੱਤਰ ਹੋ ਗਏ, ਕੋਈ ਅਫਸਰ ਬਣ ਗਿਆ, ਕੋਈ ਕੁਛ ਬਣ ਗਿਆ। ਇਹਨਾਂ ਕੰਮਾਂ ਦੇ ਵਿੱਚ ਸਵਾਸਾਂ ਦੀ ਪੂੰਜੀ ਗੁਆਤੀ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹੱਟ। ਕਹਿੰਦੇ ਤਰ੍ਹਾਂ ਤਰ੍ਹਾਂ ਦੀਆਂ ਹੱਟੀਆਂ ਪਾ ਕੇ ਲੁੱਟ ਰਹੀ ਹੈ, ਠੱਗ ਰਹੀ ਹੈ ਬੰਦੇ ਨੂੰ। ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰਾਂ ਬਾਟ। ਜਿਹੜੇ ਇਹਨਾਂ ਰਿਸ਼ਤਿਆਂ ਨਾਤਿਆਂ ਦੇ ਵਿੱਚ ਨਹੀਂ ਪਏ, ਜਿਨ੍ਹਾਂ ਨੇ ਇਹਨਾਂ ਦੇ ਨਾਲ ਗੰਢ ਨਹੀਂ ਪਾਈ, ਜਿਨ੍ਹਾਂ ਨੇ ਇਸ ਮਾਇਆ ਨੂੰ ਬਾਰਾਂ ਹਿੱਸੇ ਦੇ ਵਿੱਚ ਪਾੜ ਕੇ ਰੱਖ ਦਿੱਤਾ, ਤੋੜ ਕੇ ਰੱਖਤਾ, ਕਬੀਰ ਸਾਹਿਬ ਕਹਿ ਰਹੇ ਹੈ, ਕਹਿੰਦੇ ਉਹ ਬਚ ਗਏ, ਉਹ ਠੱਗੇ ਨਹੀਂ ਗਏ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਚਮਰਟਾ ਗਾਂਠ ਨਾ ਜਾਣੇ ਲੋਗ ਗਠਾਵੇ ਪਨ ਨਹੀਂ, ਆਰ ਨਹੀਂ ਜੇ ਤੋਪੇ ਨਹੀਂ ਰੰਬੀ ਠੌਰੋਪੇ, ਲੋਗ ਗੰਠ ਗੰਠ ਖਰੇ ਬਿਗੋਚਾ, ਹੋ ਬਿਨ ਗਾਠੇ ਜਾਏ ਪਹੁੰਚਾ। ਰਵਿਦਾਸ ਜਪੇ ਰਾਮ ਨਾਮਾ, ਮੋ ਜਮ ਸੁ ਨਾਹੀ ਕਾਮਾ। ਉਹਨਾਂ ਤਾਂ ਇਹ ਰਿਸ਼ਤੇ ਨਾਤੇ ਨਹੀਂ ਬਣਾਏ, ਉਹਨੇ ਗੰਢ ਇੱਕ ਨਾਲ ਪਾਈ ਹੈ, ਬਾਕੀਆਂ ਨਾਲ ਤੋੜ ਦਿੱਤੀਆਂ ਗੰਢਾਂ। ਇਸ ਕਰਕੇ ਉਹ ਕਹਿੰਦੇ ਵੀ ਸਿਰਫ ਜਿਨ੍ਹਾਂ ਨੇ ਉਸ ਪਰਮਾਤਮਾ ਦਾ ਸਿਮਰਨ ਕੀਤਾ ਉਹੀ ਬਚਦੇ ਹੈ, ਬਾਕੀ ਸਾਰਿਆਂ ਨੂੰ ਇਹ ਮਾਇਆ ਜਿਹੜੀ ਹੈ ਲੁੱਟ ਰਹੀ ਹੈ। ਔਰ ਇਹਨਾਂ ਸਵਾਦਾਂ ਦੇ ਵਿੱਚ ਐਸਾ ਪੈਂਦੇ ਹੈ, ਐਸਾ ਜੀਵਨ ਗੁਜ਼ਾਰ ਜਾਂਦੇ ਹੈ ਕਿ ਐਂਡ ਤੇ ਜਾ ਕੇ ਪਛਤਾਉਂਦੇ ਹੈ ਕਿ ਕੀਤਾ ਕੀ ਹੈ। ਇਸੇ ਕਰਕੇ ਜਿਨ੍ਹਾਂ ਨੇ ਇਸ ਮਾਇਆ ਦੇ ਨਾਲ ਪਿਆਰ ਨਹੀਂ ਪਾਇਆ ਉਹ ਸਦਾ ਲਈ ਅਮਰ ਹੋ ਗਏ। ਜਿਨ੍ਹਾਂ ਨੇ ਮਾਇਆ ਦੇ ਨਾਲ ਪਿਆਰ ਪਾਇਆ ਉਹ ਮਰਦੇ ਸਾਰ ਖਤਮ ਹੋ ਗਏ। ਜਿਨ੍ਹਾਂ ਨੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਜ਼ਿੰਦਗੀ ਗੁਜ਼ਾਰ ਦਿੱਤੀ, ਚਾਹੇ ਉਹਨਾਂ ਨੂੰ ਕੁਛ ਵੀ ਦੁਨੀਆ ਨੇ ਦਿੱਤਾ, ਉਹਨੇ ਦੇਖਿਆ ਨਹੀਂ ਲੈਣਾ ਕੀ ਹੈ ਦੁਨੀਆ ਤੋਂ, ਇਹ ਪਦਾਰਥਾਂ ਨੂੰ ਸਮਝਦੇ ਕੁਛ ਨਹੀਂ। ਕਬੀਰ ਸੁਖ ਨਾ ਇਹ ਜਗ ਮੈਂ ਕਰੇ ਜੋ ਬਹੁਤੇ ਮੀਤ, ਜੋ ਚਿੱਤ ਰਾਖੇ ਏਕ ਸਿਉ ਸੋ ਸੁਖ ਪਾਵੇ ਨੀਤ। ਕਹਿੰਦੇ ਜਿਨ੍ਹਾਂ ਨੇ ਬਹੁਤ ਰਿਸ਼ਤੇ ਨਾਤੇ ਇੱਥੇ ਬਣਾ ਲਏ, ਬਹੁਤ ਮਿੱਤਰ ਬਣਾ ਲਏ, ਭੈਣ ਭਰਾ ਰਿਸ਼ਤੇ ਨਾਤੇ ਇੰਨੇ ਕੁ ਬਣਾ ਲਏ, ਉਹ ਕਦੇ ਵੀ ਕਹਿੰਦੇ ਸੁੱਖ ਨਹੀਂ ਕਰਦੇ, ਸੁੱਖ ਚ ਨਹੀਂ ਰਹਿੰਦੇ, ਉਹ ਚਿੰਤਾ ਚ ਰਹਿੰਦੇ ਆ। ਦੇਖ ਲਈਏ, ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਕਿ ਜਿਨ੍ਹਾਂ ਦੇ ਰਿਸ਼ਤੇ ਨਾਤੇ ਜ਼ਿਆਦਾ ਹੈ ਉਨੇ ਹੀ ਉਹ ਜ਼ਿਆਦਾ ਦੁਖੀ ਹੈ, ਕਿਉਂਕਿ ਅੱਜ ਕਿਸੇ ਦੇ ਗਮੀ ਆ ਗਈ, ਕੱਲ ਨੂੰ ਦੂਜੇ ਦੇ ਆ ਗਈ, ਤੀਜੇ ਦੇ ਆ ਗਈ। ਇਸੇ ਕਰਕੇ ਇਹ ਜਿਹੜੇ ਰਿਸ਼ਤੇ ਨਾਤੇ ਹੈ ਇਹ ਸਾਰੇ ਕਿਸੇ ਕੰਮ ਦੇ ਨਹੀਂ ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਪ੍ਰੀਤ ਨਾ ਲਾਈ। ਕਬੀਰ ਸੁਖ ਨਾ ਇਹ ਜਗ ਮੇ ਕਰੇ ਜੋ ਬਹੁਤੇ ਮੀਤ। ਜਿਹਨੇ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਸੱਜਣਤਾ ਕਰ ਲਈ, ਪਿਆਰ ਵਧਾ ਲਿਆ, ਉਹ ਸੁਖੀ ਨਹੀਂ ਰਹਿ ਸਕਦਾ। ਜੋ ਚਿੱਤ ਰਾਖੇ ਏਕ ਸਿਉ ਸੋ ਸੁਖ ਪਾਵੇ ਨੀਤ। ਜਿਸ ਉਸ ਪਰਮਾਤਮਾ ਨੂੰ ਯਾਦ ਰੱਖ ਲਿਆ, ਇੱਕ ਨੂੰ ਯਾਦ ਕਰ ਲਿਆ, ਉਹ ਹਮੇਸ਼ਾ ਹੀ ਸੁਖੀ ਹੈ, ਆਨੰਦ ਵਿੱਚ ਹੈ, ਖੇੜੇ ਵਿੱਚ ਹੈ। ਅਦਰਵਾਈਜ਼ ਬਾਕੀ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਹੈ ਸਾਰੇ ਚਿੰਤਾ ਦਾ ਵਿਸ਼ਾ ਹੈ। ਚਾਹੇ ਕਿਹੜਾ ਵੀ ਅਹੁਦਾ ਹੈ, ਜਿਹੜਾ ਮਰਜ਼ੀ ਅਹੁਦਾ ਪ੍ਰਾਪਤ ਹੋ ਜਾਵੇ, ਜਿਹੜੇ ਨਾਮ ਲੇਵਾ ਸੰਤ ਹੈ ਉਹ ਆਨੰਦ ਚ ਹੁੰਦੇ ਆ। ਰਾਜੇ ਰਾਣੇ ਜਿਹੜੇ ਦੁਨੀਆ ਨੂੰ ਦਿਖਾਲਦੇ ਫਿਰਦੇ ਆ ਹਮੇਸ਼ਾ ਟੈਨਸ਼ਨ ਚ ਹੁੰਦੇ ਆ, ਉਹਨਾਂ ਦਾ ਅੰਦਰ ਜਿਹੜਾ ਅਸ਼ਾਂਤ ਹੁੰਦਾ। ਜਿਹੜੇ ਸੰਤ ਲੋਕ ਆ ਉਹ ਹਮੇਸ਼ਾ ਸ਼ਾਂਤੀ ਚ ਹੁੰਦੇ ਆ। ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਕਹਿੰਦੇ ਜਿਸ ਮੌਤ ਤੋਂ ਦੁਨੀਆ ਡਰਦੀ ਹੈ, ਅਸੀਂ ਤਾਂ ਹਰ ਟਾਈਮ ਚਾਹੁੰਦੇ ਹਾਂ। ਕਿਉਂ? ਕਿ ਮੌਤ ਅਸਲੀ ਤਾਂ ਉਹ ਹੈ ਕਿ ਮੈਂ ਮੇਰੀ ਮਾਰਨ ਤੋਂ ਬਾਅਦ ਜਿਹੜੀ ਜੀਂਦੇ ਜੀ ਮੌਤ ਹੈ ਉਹ ਲੱਭਦੇ ਹੋ। ਤੇ ਦੁਨੀਆ ਇਹ ਸਮਝਦੀ ਹੈ ਕਿ ਤਨ ਜਦੋਂ ਸਵਾਸ ਮੁੱਕ ਗਏ, ਇਸ ਮੌਤ ਨੇ ਆਉਣਾ, ਇਹਦੇ ਤੋਂ ਡਰੀ ਜਾਂਦੀ ਹੈ। ਪਰ ਉਹ ਕਹਿੰਦੇ ਅਸੀਂ ਤਾਂ ਜੀਂਦੇ ਜੀ ਹੀ ਮਰਨਾ ਚਾਹੁੰਦੇ ਹਾਂ। ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਹਿੰਦੇ ਜਦੋਂ ਮਰਾਂਗੇ ਤਾਂ ਹੀ ਉਹਦੇ ਨਾਲ ਮਿਲਾਂਗੇ। ਤਾਂ ਮਾਰਨਾ ਕੀ ਹੈ? ਮਰਨਾ ਕੀ ਹੈ? ਮਰਨਾ ਇਸਨੇ ਨਹੀਂ, ਸਰੀਰ ਨੇ। ਮਾਰਨਾ ਤਾਂ ਆਪਣੇ ਮੈਂ ਨੂੰ ਹੈ। ਜਦੋਂ ਅਸੀਂ ਮੈਂ ਨੂੰ ਖਤਮ ਕਰ ਲਿਆ, ਹਉਮੈ ਨੂੰ ਖਤਮ ਕਰ ਲਿਆ, ਤੇ ਅਸੀਂ ਉਸ ਪਰਮਾਤਮਾ ਨੂੰ ਪਾ ਲੈਣਾ, ਉਸ ਦੇ ਨਾਲ ਜੁੜ ਜਾਣਾ। ਅਦਰਵਾਈਜ਼ ਅਸੀਂ ਮੌਤ ਤੋਂ ਜਿੰਨਾ ਮਰਜ਼ੀ ਡਰ ਲਈਏ, ਮੌਤ ਤਾਂ ਆਉਣੀ ਹੈ, ਕਿਉਂਕਿ ਅਸੀਂ ਮੋਹੀ ਪਦਾਰਥਾਂ ਦੇ ਨਾਲ ਪਾਇਆ, ਜਿਨ੍ਹਾਂ ਨੇ ਮੋਹ ਉਹਦੇ ਨਾਲ ਪਾਇਆ ਤਾਂ ਉਹਦੇ ਹੁਕਮ ਦੇ ਵਿੱਚ ਹਮੇਸ਼ਾ ਹੀ ਉਹ ਤਾਂ ਮੌਤ ਨੂੰ ਵਿਆਹੁਣਾ ਚਾਹੁੰਦੇ, ਉਹ ਡਰਦੇ ਨਹੀਂ। ਜੇਕਰ ਡਰਦੇ ਹੁੰਦੇ ਤਾਂ ਤੱਤੀਆਂ ਤਵੀਆਂ ਤੇ ਬਹਿਣਾ ਨਹੀਂ ਸੀ, ਈਨ ਮੰਨ ਲੈਣੀ ਸੀ। ਨਾਮਦੇਵ ਜੀ ਨੇ ਕਹਿ ਦੇਣਾ ਸੀ ਅੱਲਾ, ਕਬੀਰ ਜੀ ਨੇ ਵੀ ਕਹਿ ਦੇਣਾ ਸੀ, ਸਤਿਗੁਰੂ ਰਵਿਦਾਸ ਮਹਾਰਾਜ ਵੀ ਮੰਨ ਜਾਂਦੇ, ਸਤਿਗੁਰੂ ਤੇਗ ਬਹਾਦਰ ਵੀ ਕਹਿ ਦਿੰਦੇ। ਨਹੀਂ, ਉਹ ਤਾਂ ਉਸ ਮੌਤ ਨੂੰ ਵਿਆਹੁਣ ਲਈ ਆਉਂਦੇ ਹੈ, ਜਿਹਨੂੰ ਵਿਆਹੁਣ ਤੋਂ ਬਾਅਦ ਉਹਨੇ ਪਰਮਾਤਮਾ ਦੇ ਨਾਲ ਮਿਲਣਾ। ਇਸ ਕਰਕੇ ਜਿਹੜੇ ਉਹਦੇ ਭਗਤ ਹੈ, ਜਿਹੜੇ ਉਹਦੇ ਸੰਤ ਹੈ, ਜਿਹੜੇ ਉਹਦੇ ਜਨ ਹੈ, ਉਹ ਹਮੇਸ਼ਾ ਹੀ ਮੌਤ ਦੀ ਉਡੀਕ ਦੇ ਵਿੱਚ ਰਹਿੰਦੇ ਹੈ। ਪਰ ਬਾਕੀ ਦੁਨੀਆ ਜਿਹੜੀ ਹੈ ਮੌਤ ਤੋਂ ਹੀ ਡਰਦੀ ਭੱਜੀ ਫਿਰਦੀ ਹੈ ਕਿ ਮੌਤ ਨਾ ਆ ਜਾਵੇ, ਮੌਤ ਨਾ ਆ ਜਾਵੇ। ਉਹ ਕਹਿੰਦੇ ਮੌਤ ਜੇ ਨਾ ਆਈ, ਜੀਂਦੇ ਜੀ ਉਹ ਮਰਦੇ ਹੈ ਤੇ ਪਰਮਾਨੰਦ ਨੂੰ ਪਾਉਂਦੇ। ਪਰਮਾਨੰਦ ਮਤਲਬ ਸਦਾ ਲਈ ਆਨੰਦ, ਜਿਹੜਾ ਹਮੇਸ਼ਾ ਪਰਮਾਨੰਦ, ਪਰਮ ਪਰਮਾਤਮਾ ਜਿੱਥੇ ਹਮੇਸ਼ਾ ਖੇੜਾ ਹੈ, ਉਸ ਨੂੰ ਪਾਉਣ ਲਈ ਤਾਂ ਕਹਿੰਦੇ ਮੌਤ ਆਉਂਦੀ ਹੈ। ਤੇ ਉਹਨੂੰ ਪਾਉਣ ਲਈ ਤਾਂ ਅਸੀਂ ਹਮੇਸ਼ਾ ਆਪਣੀ ਮੈਂ ਨੂੰ ਖਤਮ ਕਰਦੇ ਹਾਂ, ਹਉਮੈ ਨੂੰ ਖਤਮ ਕਰਦੇ ਹਾਂ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜੋ ਮਾਇਆ ਦੇ ਇਹਨਾਂ ਸ਼ਲੋਕਾਂ ਦੇ ਵਿੱਚ ਦਿਸ਼ਾ ਦਰਸਾ ਰਹੇ ਹੈ, ਇਸ ਦੁਨੀਆ ਦੀ ਮਾਇਆ, ਇਸ ਦੁਨੀਆ ਨੂੰ ਮਾਇਆ ਕਹਿ ਰਹੇ ਹੈ, ਇਸ ਤੋਂ ਬਚਣ ਦੀ ਲੋੜ ਹੈ ਤੇ ਉਸ ਪਰਮਾਤਮਾ ਨਾਲ ਜੁੜਨ ਦੀ ਲੋੜ ਹੈ, ਤਾਂ ਕਿ ਇਹ ਜੀਵਨ ਦਾ ਜਿਹੜਾ ਮਨੋਰਥ ਹੈ ਉਹ ਪੂਰਾ ਹੋ ਜਾਵੇ। ਸੋ ਜੀਵ ਨੂੰ ਇਸ ਪਾਸੇ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੌਲੀ ਹੌਲੀ ਉਸ ਪਰਮਾਤਮਾ ਦੇ ਨਾਲ ਜੁੜੀਏ, ਤਾਂ ਕਿ ਇਸ ਜੀਵਨ ਦਾ ਜਿਹੜਾ ਮਕਸਦ ਹੈ, ਅਸੀਂ ਮੁੜ ਕੇ ਚੁਰਾਸੀ ਦੇ ਚੱਕਰ 'ਚ ਨਾ ਪੈ ਜਾਈਏ, ਮਰਨ ਜੰਮਣ ਜਿਹੜਾ ਖਤਮ ਕਰ ਦਈਏ, ਮੁਕਤੀ ਪ੍ਰਾਪਤ ਕਰੀਏ। ਤੇ ਮੁਕਤੀ ਪ੍ਰਾਪਤ ਕਰਨਾ ਹੀ ਇਸ ਮਾਨਸ ਜਨਮ ਦਾ ਲਕਸ਼ ਹੈ। ਔਰ ਮੁਕਤੀ ਪ੍ਰਾਪਤ ਜਿਹੜੀ ਜੀਂਦੇ ਜੀ ਹੋਣੀ ਹੈ, ਮਰਨ ਤੋਂ ਬਾਅਦ ਨਹੀਂ ਹੋਣੀ। ਮਰਨ ਤੋਂ ਬਾਅਦ ਤਾਂ ਫਿਰ ਜਨਮ ਹੋਣੇ ਹੈ, ਜਿੱਦਾਂ ਦਾ ਕਰਮ ਕਰਕੇ ਜਾਣਾ ਉਦਾਂ ਦਾ ਜਨਮ ਮਿਲ ਜਾਣਾ। ਸੋ ਇਹਨਾਂ ਸ਼ਲੋਕ ਤੋਂ ਜੋ ਸਤਿਗੁਰ ਕਬੀਰ ਮਹਾਰਾਜ ਜੀ ਨੇ ਸ਼ਲੋਕਾਂ ਦੇ ਵਿੱਚ ਦੱਸਿਆ ਹੈ, ਆਪਣੇ ਜੀਵਨ ਦੇ ਵਿੱਚ ਢਾਲਣ ਲਈ ਪ੍ਰਮਾਤਮਾ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਦੁਨੀਆ ਦੀ ਮਾਇਆ ਤੋਂ ਬਚਾਉਣ ਲਈ ਆਪਣੀ ਕਿਰਪਾ ਕਰੋ ਅਤੇ ਆਪਣੀ ਪ੍ਰੀਤ ਬਖਸ਼ੋ, ਆਪਣੀ ਸਿਫਤ ਸਲਾਹ ਲਈ ਦਇਆ ਕਰੋ, ਨਜ਼ਰ ਸਵੱਲੀ ਕਰੋ, ਤਾਂ ਕਿ ਤੁਹਾਡੇ ਨਾਲ ਬਾਕੀ ਦੇ ਸਵਾਸਾਂ ਦੀ ਪੂੰਜੀ ਤੁਹਾਡੇ ਨਾਮ ਦੇ ਵਿੱਚ ਲੱਗ ਜਾਵੇ, ਲੇਖੇ ਦੇ ਵਿੱਚ ਲੱਗ ਜਾਵੇ, ਮਾਨਵਤਾ ਦੇ ਲਈ ਕੋਈ ਕੰਮ ਹੋ ਜਾਵੇ। ਉਹ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਹੋ ਸਕਦਾ, ਨਹੀਂ ਤਾਂ ਮਾਨਵਤਾ ਦੇ ਲਈ ਕੰਮ ਜਿਹੜਾ ਕੋਈ ਨਹੀਂ ਕਰਦਾ, ਸਾਰੇ ਆਪਣੇ ਸਵਾਰਥਾਂ ਲਈ ਕਰਦੇ ਹੈ। ਸੋ ਇਹੋ ਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਜਿਹੜੀ ਤੇਰੀ ਦੁਨੀਆ ਬਣਾਈ ਹੋਈ ਹੈ, ਇਸ ਦੁਨੀਆ ਦੇ ਲਈ ਵੀ ਕੰਮ ਹੋ ਜਾਵੇ। ਇਹੋ ਹੀ ਅਰਦਾਸ ਕਰਦੇ, ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।